ਜਦੋਂ ਮੈਂ ਡਾਕਟਰ ਬਣਿਆ ਤਾਂ ਮੇਰੀ ਜਿਹੜੀ ਪਹਿਲੀ ਪੋਸਟਿੰਗ ਸੀ, ਉਹ ਬੱਚਾ ਵਿਭਾਗ ਵਿੱਚ ਸੀ। ਤੋ ਅਕਸਰ ਛੋਟੇ ਬੱਚੇ, ਬਹੁਤ ਛੋਟੇ ਬੱਚੇ, ਮਾਪਿਆਂ ਨੇ ਲੈ ਕੇ ਆਣਾ ਕਿ ਜੀ ਡਾਕਟਰ ਸਾਹਿਬ, ਬੱਚਾ ਰੋਈ ਜਾਂਦਾ ਪਿਆ ਵੇ, ਚੁੱਪ ਨਹੀਂ ਕਰਦਾ ਪਿਆ। ਤੋ ਚੈੱਕ ਕਰਨਾ ਅਸੀਂ, ਤਾਂ ਬੜੀ ਵਾਰੀ ਮੈਂ ਕਹਿਣਾ ਕਿ ਇਹ ਤੇ ਬੱਚਾ ਤੁਹਾਡਾ ਗਿੱਲਾ ਹੈਗਾ। ਕਹਿੰਦੇ, ਗਿੱਲੇ ਗੁੱਲੇ ਨੂੰ ਛੱਡੋ, ਬੱਚੇ ਦੇ ਰੋਣ ਨੂੰ ਠੀਕ ਕਰੋ, ਤੁਸੀਂ ਦਵਾਈ ਦਿਓ, ਬੱਚਾ ਰੋਣਾ ਠੀਕ ਹੋ ਜਾਵੇ। ਮੈਂ ਸਮਝਾਣਾ ਉਹਨਾਂ ਨੂੰ ਹੱਸ ਕੇ ਥੋੜਾ ਕਿ ਜੇ ਗਿੱਲਾਪਨ ਨਹੀਂ ਠੀਕ ਹੋਏਗਾ ਤੇ ਤੁਸੀਂ ਉਹਨੂੰ ਲੱਖ ਖਿਡੌਣੇ ਫੜਾ ਦਿਓ ਹੱਥ ਵਿੱਚ, ਦਵਾਈ ਦੇ ਦਿਓ, ਬੱਚਾ ਚੁੱਪ ਨਹੀਂ ਕਰੇਗਾ। ਹੁਣ ਮੇਰੇ ਕੰਮ ਦੇ ਵਿੱਚ ਇਹਦਾ ਕੀ ਹੈ ਕਿ ਮੇਰੇ ਕੋਲ ਮਰੀਜ਼ ਅਕਸਰ ਆਉਂਦੇ ਨੇ ਸ਼ੂਗਰ ਦੇ, ਔਰ ਸ਼ੂਗਰ ਉਹਨਾਂ ਦੀ ਬਹੁਤ ਜ਼ਿਆਦਾ ਕੰਟਰੋਲ ਤੋਂ ਬਾਹਰ ਹੁੰਦੀ ਹੈ। ਉਹ ਮਿੱਠਾ ਵੀ ਖਾ ਰਹੇ ਹੁੰਦੇ ਨੇ, ਦਵਾਈ ਨਹੀਂ ਖਾਂਦੇ ਹੁੰਦੇ ਲੱਗ ਕੇ, ਔਰ ਕੋਈ ਸੈਰ ਨਹੀਂ ਕਰਦੇ, ਤੇ ਕਹਿੰਦੇ ਨੇ ਉਹਨਾਂ ਦੀ ਸ਼ੂਗਰ ਬਹੁਤ ਵੱਧ ਚੱਲ ਰਹੀ ਹੁੰਦੀ ਹੈ, ਔਰ ਕਹਿੰਦੇ, ਡਾਕਟਰ ਸਾਹਿਬ, ਬੜੀ ਕਮਜ਼ੋਰੀ ਹੈ, ਲੱਤਾਂ ਨਹੀਂ ਚਲਦੀਆਂ, ਲੱਤਾਂ ਪੀੜ ਕਰਦੀਆਂ ਨੇ, ਉੱਠਿਆ ਨਹੀਂ ਜਾਂਦਾ, ਤੇ ਸਾਨੂੰ ਕੋਈ ਤਾਕਤ ਦੀ ਦਵਾਈ ਦੇ ਦਿਓ। ਤੋ ਸ਼ੂਗਰ ਦੀ ਦਵਾਈ ਭਾਵੇਂ ਨਾ ਦਿਓ, ਉਹ ਵਧੀ ਰਹੇ, ਕੋਈ ਗੱਲ ਨਹੀਂ, ਸਾਨੂੰ ਤਾਕਤ ਮਿਲਣੀ ਚਾਹੀਦੀ ਹੈ। ਤੇ ਉਹਨਾਂ ਨੂੰ ਸਮਝਾਉਣਾ ਪੈਂਦਾ ਹੈ ਕਿ ਜੇ ਸ਼ੂਗਰ ਠੀਕ ਨਹੀਂ ਹੋਏਗੀ ਤੇ ਲੱਖ ਤਾਕਤ ਦੀਆਂ ਦਵਾਈਆਂ ਦੇ ਲਈਏ, ਤਾਕਤ ਨਹੀਂ ਆਣੀ। ਜੇ ਇੰਨਾ ਆਸਾਨ ਹੁੰਦਾ ਕਿ ਬਈ ਤਾਕਤ ਦੀ ਦਵਾਈ, ਫਿਰ ਸਾਡੇ ਕੋਲ ਕੋਈ ਮਰੀਜ਼ ਨਾ ਆਂਦਾ, ਉਹ ਆਪੇ ਹੀ ਜਾ ਕੇ ਬਾਜ਼ਾਰੋਂ ਤਾਕਤ ਦੀ ਦਵਾਈਆਂ ਮੁੱਲ ਲੈ ਕੇ ਤੇ ਕਰ ਲੈਂਦਾ। ਇਹ ਜਦੋਂ ਤੱਕ ਅਸੀਂ ਉਸ ਕਮਜ਼ੋਰੀ ਦੇ ਕਾਰਨ ਨੂੰ ਠੀਕ ਨਹੀਂ ਕਰਾਂਗੇ, ਉਦੋਂ ਤੱਕ ਉਹ ਤਾਕਤ ਨਹੀਂ ਆ ਸਕਦੀ।